ਜਿੱਤੇਗਾ, ਪੰਜੇ ਵਾਲਾ ਜਿੱਤੇਗਾ। ਕਾਂਗਰਸ ਪਾਰਟੀ ਜਿੰਦਾਬਾਦ।
ਸਾਈਡ ਤੇ ਲਾ ਲਾ, ਸਾਈਡ ਤੇ।
ਇਹ ਇੱਕ ਆਮ ਪਰਿਵਾਰ ਵਿੱਚੋਂ ਹਨ, ਜੋ ਕਿ ਆਮ ਲੋਕਾਂ ਵਿੱਚ ਜਿੱਤਣ ਵਾਲੇ ਅਤੇ ਹਰਮਨ ਪਿਆਰੇ ਹਨ। ਯਾਦ ਰੱਖਣਾ ਹੈ, ਇੱਕ ਜੂਨ ਨੂੰ ਪੰਜੇ ਦਾ ਬਟਨ ਦਬਾਓ ਅਤੇ ਯਾਮਿਨੀ ਗੋਮਰ ਜੀ ਨੂੰ ਕਾਮਯਾਬ ਬਣਾਓ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਇੱਕ ਜੂਨ ਨੂੰ ਪੰਜੇ ਦਾ ਬਟਨ ਦਬਾਓ।
ਆਇਓ ਆਇਓ ਇੱਧਰ।
ਯਾਮਿਨੀ ਗੋਮਰ, ਯਾਮਿਨੀ ਗੋਮਰ, ਯਾਮਿਨੀ ਗੋਮਰ। ਕਿੱਥੇ ਲਾਉਣੀ ਆ? ਪੰਜੇ ਉੱਤੇ ਲਾਉਣੀ ਆ। ਮੋਹਰ ਕਿੱਥੇ ਲਾਉਣੀ ਆ? ਪੰਜੇ ਉੱਤੇ ਲਾਉਣੀ ਆ। ਮੋਹਰ ਕਿੱਥੇ ਲਾਉਣੀ ਆ? ਪੰਜੇ ਉੱਤੇ ਲਾਉਣੀ ਆ।
ਇਲਾਕਾ ਨਿਵਾਸੀਆਂ ਨੂੰ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਦੇ ਉਮੀਦਵਾਰ ਸ਼੍ਰੀਮਤੀ ਯਾਮਿਨੀ ਗੋਮਰ ਜੀ ਨੂੰ ਆਪਣਾ ਕੀਮਤੀ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਓ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਪੰਜਾ ਪੰਜਾ ਪੰਜਾ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਅੱਜ ਸਾਡਾ ਪਹਿਲਾ ਰੋਡ ਸ਼ੋਅ ਹੈ। ਅਸੀਂ ਸਾਰੇ ਹਲਕਿਆਂ 'ਚ ਇਸ ਤਰ੍ਹਾਂ ਦੇ ਰੋਡ ਸ਼ੋਜ਼ ਕਰਨੇ ਆ ਤੇ ਹੁਸ਼ਿਆਰਪੁਰ ਤੋਂ ਅੱਜ ਸਾਡਾ ਪਹਿਲਾ ਰੋਡ ਸ਼ੋਅ ਸ਼ੁਰੂ ਹੋਇਆ ਹੈ। ਰਿਸਪੌਂਸ ਤੁਸੀਂ ਦੇਖ ਸਕਦੇ ਹੋ, ਅਸੀਂ ਆਪਣੇ ਐਂਡਿੰਗ ਪੁਆਇੰਟ ਤੇ ਪਹੁੰਚ ਗਏ ਹਾਂ ਤੇ ਲੋਕ ਤੇ ਗੱਡੀਆਂ ਹਜੇ ਤੱਕ, ਅਸੀਂ ਤਾਂ ਪੈਦਲ ਆਏ ਹਾਂ, ਪਰ ਲੋਕ ਤੇ ਗੱਡੀਆਂ ਹਜੇ ਤੱਕ ਸਟਾਰਟਿੰਗ ਪੁਆਇੰਟ ਤੱਕ ਖੜੀਆਂ ਹੋਈਆਂ, ਜੋ ਹਜੇ ਤੱਕ ਉੱਤੇ ਮੂਵ ਤੱਕ ਨਹੀਂ ਕੀਤੀਆਂ।
ਇਸ ਤੋਂ ਬਾਅਦ ਮੈਡਮ ਕਿੱਥੇ ਕੀਤਾ ਜਾਏਗਾ ਰੋਡ ਸ਼ੋਅ?
ਇੱਥੋਂ ਬਸ ਡਾਇਰੈਕਟਲੀ ਅਸੀਂ ਹੁਣ ਫਗਵਾੜੇ ਜਾ ਰਹੇ ਹਾਂ ਤੇ ਤੁਸੀਂ ਨਾਲ ਆ ਸਕਦੇ ਹੋ ਸਾਰੇ।
ਮੈਂ ਮੈਡਮ ਮੈਂ ਇੱਕ ਚੀਜ਼ ਬੜੀ ਦੇਖਣ ਨੂੰ ਮਿਲੀ ਹੈ, ਬੜਾ ਭਾਵੁਕ ਉਹ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਅ, ਟਾਂਡੇ ਦੇ ਵਿੱਚ ਤੁਸੀਂ ਗਏ ਆ, ਉੱਥੇ ਸਾਰਿਆਂ ਨੇ ਤੁਹਾਨੂੰ ਆਪਣਾ ਸਹਿਯੋਗ ਦਿੱਤਾ ਹੈ, ਚਾਹੇ ਉਹ ਕੁਛ ਤੁੱਛ ਜਿਹੜੀ ਆਪਾਂ ਕਹਿ ਸਕਦੇ ਪੈਸੇ ਜਾਂ ਕਿਸ ਤਰ੍ਹਾਂ ਵੀ ਆ, ਉਹ ਉਹ ਕੀ ਮੂਵਮੈਂਟ ਸੀਗੀ ਜਿਹਦੇ ਵਿੱਚ ਮਤਲਬ ਉਹ?
ਹੁਣ ਫਗਵਾੜੇ ਤੇ ਰੋਡ ਸ਼ੋਅ ਹੋਏਗਾ। ਅ, ਦੇਖੋ, ਇਸ ਤਰ੍ਹਾਂ ਹੈ ਕਿ ਅ, ਉਸ ਟਾਈਮ ਇਲੈਕਸ਼ਨਸ ਦਾ ਦੌਰ ਸ਼ੁਰੂ ਹੀ ਹੋਇਆ ਸੀ, ਕੈਂਪੇਨਿੰਗ ਸਟਾਰਟ ਹੋਈ ਸੀ ਤੇ ਸਾਰਿਆਂ ਨੂੰ ਇਹ ਪਤਾ ਚੱਲ ਰਿਹਾ ਸੀ ਕਿ ਐਕਚੁਅਲੀ ਮੈਂ ਇੱਕ ਬਹੁਤ ਆਮ ਘਰ ਤੋਂ ਆ ਤੇ ਇੱਕ ਗੱਡੀ ਲੈ ਕੇ ਜਾਂਦੀ ਸੀ। ਸਾਰੇ ਹਜੇ ਤੱਕ ਵੀ ਇੱਕੋ ਹੀ ਗੱਡੀ ਆ ਮੇਰੇ ਕੋਲ ਤੇ ਸਾਰੇ ਕਹਿੰਦੇ ਸੀ ਕਿ ਘੱਟੋ ਘੱਟ ਚਾਰ ਪੰਜ ਗੱਡੀਆਂ ਦਾ ਕਾਫਲਾ ਹੋਣਾ ਚਾਹੀਦਾ। ਤੇ ਮੈਂ ਉੱਥੇ ਪਹੁੰਚੀ ਹੀ ਸੀ ਕਿ ਅਚਾਨਕ ਇੱਕ ਬਜ਼ੁਰਗ ਉੱਠ ਕੇ ਆਏ, ਉਹਨਾਂ ਨੇ ਮੇਰੇ ਹੱਥ ਤੇ ਪੈਸੇ ਫੜਾਏ ਤੇ ਇੱਕ ਇੱਕ ਕਰਕੇ ਬਸ ਮੈਨੂੰ ਕਿਸੇ ਨੇ ਆ ਕੇ ਕਿਹਾ ਕਿ ਬੀਬੀ, ਹੁਣ ਆਪਣੀ ਝੋਲੀ ਖੋਲ ਲਾ, ਇਹ ਬੱਚਿਆਂ ਦਾ ਪਿਆਰ, ਅ, ਲੋਕਾਂ ਦਾ ਪਿਆਰ, ਬਜ਼ੁਰਗਾਂ ਦਾ ਪਿਆਰ ਤੈਨੂੰ ਮਿਲਣ ਮਿਲਣ ਵਾਲਿਆਂ।
ਹਾਂਜੀ,
ਤੇ ਪੰਜ ਰੁਪਏ, ਦਸ ਰੁਪਏ, ਸੌ ਰੁਪਏ, ਜੋ ਜਿੰਨਾ ਦਾ ਸੀ ਉਹਨਾਂ ਉਹਨਾਂ ਨੇ ਪਾ ਕੇ ਮੈਨੂੰ ਆਸ਼ੀਰਵਾਦ ਦਿੱਤਾ ਤੇ ਇਹ ਕਿਹਾ ਕਿ ਘੱਟੋ ਘੱਟ ਦੋ ਤਿੰਨ ਦਿਨ ਦਾ ਪੈਟਰੋਲ ਤੇਰਾ ਗੱਡੀ ਦਾ ਇਹਦੇ ਨਾਲ ਚੱਲ ਜਾਏਗਾ।
ਉਸ ਆਸ਼ੀਰਵਾਦ ਨੂੰ ਤੁਸੀਂ ਸਮਝਦੇ ਕਿ ਆਉਣ ਵਾਲੇ ਵੋਟਾਂ ਦੇ ਵਿੱਚ ਰਿਜ਼ਲਟ ਦੇ ਰੂਪ ਦੇ ਵਿੱਚ ਉਹ ਸਾਹਮਣੇ ਆਏਗਾ ਜੀ?
ਬਿਲਕੁਲ ਹੋਏਗਾ। ਉਹਨਾਂ ਨੇ ਕਿਹਾ ਕਿ ਬੀਬੀ, ਇਸ ਇਹ ਜਿਹੜਾ ਦਸ ਰੁਪਏ ਦਾ ਨੋਟ ਅਸੀਂ ਤੁਹਾਨੂੰ ਦੇ ਰਹੇ ਹਾਂ, ਇਹ ਗਾਰੰਟੀ ਹੈ ਇਸ ਚੀਜ਼ ਦੀ ਦੀ ਕਿ ਅਸੀਂ ਸਾਰੇ ਤੁਹਾਨੂੰ ਵੋਟ ਕਰਾਂਗੇ।
Thank you.
Madam mic Bunty Bhai, madam ਦਈਓ ਬੰਟੀ ਭਾਈ ਨੂੰ, ਬੰਟੀ ਭਾਈ ਲਗਾਈਓ।
ਲਓ ਜੀ ਬੰਟੀ ਭਾਜੀ, ਲਿਆਓ ਮੈਂ ਲਾ
ਆ ਕੱਲ ਨੂੰ ਲਾਓ ਇੱਥੇ, ਇੱਥੇ ਲੈ ਇੱਥੇ ਆ ਜਿੱਥੇ ਮਰਜ਼ੀ ਲਾ ਲਓ ਭਾਜੀ, ਬਸ ਮਾੜਾ ਜਿਹਾ।
ਹਾਂਜੀ ਪ੍ਰਧਾਨ ਜੀ, ਯੂਥ ਜਿਹੜਾ ਆ ਬਹੁਤ ਤੁਹਾਡੇ ਨਾਲ ਜੁੜਿਆ, ਅੱਜ ਵੀ ਬੜਾ ਜੋਸ਼ ਜੋਸ਼ ਦੇ ਨਾਲ ਆਇਆ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਪਾਰਟੀ?
ਅਸ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਦਾ ਅੱਜ ਦਾ ਤੁਸੀਂ ਮਾਹੌਲ ਦੇਖ ਲਓ, ਇੱਥੋਂ ਹੀ ਲੱਗਦਾ ਕਿ ਮੈਡਮ ਜਿੱਤ ਗਏ ਆ, ਕਾਂਗਰਸ ਪਾਰਟੀ ਜਿੱਤੂਗੀ। ਔਰ ਮੈਡਮ ਇੱਕ ਬਹੁਤ ਆਮ ਪਰਿਵਾਰ ਤੋਂ, ਮੈਂ ਸਾਰੇ ਭੈਣ ਭਰਾਵਾਂ ਨੂੰ ਔਰ ਆਮ ਪਰਿਵਾਰ ਵਾਲਿਆਂ ਨੂੰ ਇੱਕ ਬੇਨਤੀ ਕਰਦਾ, ਜਦੋਂ ਵੋਟ ਪਾਉਣ ਜਾਣ ਇੱਕ ਵਾਰੀ ਯਾਮਨੀ ਮੈਡਮ ਦੀ ਚਿਹਰੇ ਨੂੰ ਦੇਖ ਲੈਣ, ਉਸ ਵੇਲੇ ਵੋਟ ਕਰਨ, ਅਮੀਰਾਂ ਨੂੰ ਇੱਕ ਵਾਰੀ ਨਕਾਰ ਦੇਣ, ਦਲ ਬਦਲੂ ਨੂੰ ਨਕਾਰ ਦੇਣ।
ਭਾਈ, ਵਿਰੋਧੀਆਂ ਭਾਜਪਾ ਦੇ ਆਮ ਪਾਰਟੀ ਵੀ ਕਰ ਰਹੀ ਹੈ ਜੀ।
ਹਾਂਜੀ।
ਜਿੱਤ ਦੀ ਦਾਅਵੇਦਾਰੀ ਭਾਜਪਾ ਤੇ ਆਮ ਪਾਰਟੀ ਵੀ ਕਰ
ਆ ਪਬਲਿਕ ਦੇਖ ਲਓ ਜੀ, ਜਨਤਾ ਦੇਖ ਲਓ।
ਵਿਰੋਧੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਿਰੋਧੀਆਂ ਨੂੰ ਇਹ- ਵਿਰੋਧੀਆਂ ਨੂੰ ਵਿਰੋਧੀਆਂ ਨੂੰ ਕੋਈ ਮੈਸੇਜ ਨਹੀਂ, ਮੈਂ ਤਾਂ ਜਨਤਾ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਦਲ ਬਦਲੂ ਨੂੰ ਨਕਾਰ ਦਿਓ ਔਰ ਜਿੰਨੇ ਸੋਮ ਪ੍ਰਕਾਸ਼ ਜੀ ਜਦੋਂ ਸੀਗੇ ਪਹਿਲਾਂ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਮੈਂ- ਮੈਡਮ ਯਾਮਿਨੀ ਗੋਮਰ ਇੱਕ ਬਹੁਤ ਆਮ ਪਰਿਵਾਰ ਤੋਂ ਆ, ਪਲੀਜ਼ ਇਹਨਾਂ ਨੂੰ ਵੋਟਾਂ ਪਾਈਓ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਨੂੰ ਜਿਤਾ ਕੇ ਭੇਜੀਓ ਇੱਥੋਂ।
ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ।
ਲੋਕ ਸਭਾ ਦੇ ਉਮੀਦਵਾਰ ਭੈਣ ਜੀ ਯਾਮਿਨੀ ਗੋਮਰ ਜੀ, ਜਿਨ੍ਹਾਂ ਦਾ ਇਕੱਠ ਦੇਖ ਕੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਪਾਰਟੀ ਇੱਕ ਜੂਨ ਨੂੰ ਹਿੰਦੁਸਤਾਨ ਵਿੱਚ ਬਦਲਾਅ ਹੋਣ ਵਾਲਾ ਆ, ਮੋਦੀ ਜਾਣ ਵਾਲਾ ਹੈ, ਰਾਹੁਲ ਗਾਂਧੀ ਆਉਣ ਵਾਲਾ ਹੈ। ਤੁਸੀਂ ਸਾਰਿਆਂ ਨੇ ਆਮ ਪਾਰਟੀ ਵੀ ਦੇਖ ਲਈ, ਭਾਰਤੀ ਜਨਤਾ ਪਾਰਟੀ ਵੀ ਦੇਖ ਲਈ। ਭਾਰਤੀ ਜਨਤਾ ਪਾਰਟੀ ਨੇ ਦਸ ਸਾਲ ਵਿੱਚ ਕੋਈ ਕੰਮ ਨਹੀਂ ਕੀਤਾ, ਨਾ ਕਿ ਉਮੀਦਵਾਰ ਦੇਖਿਆ। ਜਿਹੜਾ ਹੁਸ਼ਿਆਰਪੁਰ ਤੋਂ ਤੋਂ ਉਮੀਦਵਾਰ ਸੀ ਭਾਰਤੀ ਜਨਤਾ ਪਾਰਟੀ ਦਾ, ਉਹਦੇ ਗੁੰਮਸ਼ੁਦਾ ਪੋਸਟਰ ਵੀ ਲਾਏ ਗਏ, ਉਹ ਫਿਰ ਨਹੀਂ ਲੱਭਾ। ਹੁਸ਼ਿਆਰਪੁਰ ਦਾ ਕੋਈ ਵੀ ਉਹਨੇ ਵਿਕਾਸ ਨਹੀਂ ਕੀਤਾ। ਜਿਹੜੀ ਆਮ ਪਾਰਟੀ ਆ, ਇਹਨਾਂ ਕੋਲ ਤੇਰਾਂ ਪੱਚੀ ਮਹੀਨਿਆਂ ਵਿੱਚ ਤੇਰਾਂ ਬੰਦੇ ਨਹੀਂ ਲੱਭੇ, ਸਾਰੇ ਦੂਜੀ ਪਾਰਟੀਆਂ 'ਚ ਬੰਦੇ ਲਿਆ ਕੇ ਖੜੇ ਕੀਤੇ ਗਏ। ਇਹ ਪਾਰਟੀ ਭਗਵੰਤ ਮਾਨ ਦੀ ਪਾਰਟੀ ਜਿਹੜੀ ਆ, ਆਮ ਪਾਰਟੀ, ਲਾਅ ਐਂਡ ਆਰਡਰ ਦੀ ਇੰਨੀ ਸਥਿਤੀ ਖਰਾਬ ਹੈ, ਕਿਸੇ ਧੀ ਭੈਣ ਦੀ ਇੱਜ਼ਤ ਜਿਹੜੀ ਆ ਜਿਹੜੀ ਕਿ ਹਿਫਾਜ਼ਤ ਨਹੀਂ ਹੈ। ਕੋ- ਦਿਨ ਦਿਹਾੜੇ ਡਾਕੇ ਹੋ ਰਹੇ ਆ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਆ, ਜਿਹੜਾ ਆਪਣਾ ਗੁੱਸਾ ਪਹਿਲੀ ਤਰੀਕ ਨੂੰ ਕਾਂਗਰਸ ਪਾਰਟੀ ਨੂੰ ਵੋਟ ਪਾਓ, ਦੋਨਾਂ ਪਾਰਟੀਆਂ ਨੂੰ ਨਕਾਰੋ, ਭਾਜਪਾ ਵੀ ਨਕਾਰੋ, ਇਹਨੂੰ ਆਮ ਪਾਰਟੀ ਨੂੰ ਨਕਾਰੋ। ਇਸ ਕਰਕੇ ਅਸੀਂ ਜੋ ਵੀ ਆਮ ਪਾ- ਕਾ- ਕਾਂਗਰਸ ਪਾਰਟੀ ਵਾਅਦਾ ਕਰਦੀ ਹੈ, ਉਹ ਵਾਅਦਾ ਪੂਰਾ ਨਿਭਾਉਂਦੀ ਹੈ। ਧੰਨਵਾਦ।
Vote for Congress! ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿਲਾ ਕਾਂਗਰਸ ਹੁਸ਼ਿਆਰਪੁਰ ਹਰਮਿੰਦਰ ਕੌਰ। ਅੱਜ ਦੀ ਜੋ ਇਹ ਰੋਡ ਸ਼ੋਅ ਆ ਸਾਡਾ, ਇਹ ਦੇਖ ਕੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਚਾਹੁੰਦੀ ਆ ਕਿ ਯਾਮਿਨੀ ਗੋਮਰ ਜੀ ਬਹੁਤ ਵੱਡੀ ਲੀਡ ਨਾਲ ਜਿੱਤ ਚੁੱਕੇ ਆ। ਮੇਰੇ ਵੱਲੋਂ ਸਾਰਿਆਂ ਨੂੰ ਅੱਜ ਇਹ ਅਪੀਲ ਹੈ ਕਿ ਇੱਕ ਇੱਕ ਵੋਟ ਜਿਹੜੀ ਆ ਉਹ ਕਾਂਗਰਸ ਨੂੰ ਜਾਣੀ ਚਾਹੀਦੀ ਆ ਔਰ ਰਾਹੁਲ ਗਾਂਧੀ ਜੀ ਨੂੰ ਲਿਆਓ, ਦੇਸ਼ ਬਚਾਓ। ਸਾਡਾ ਇੱਕ ਹੀ ਨਾਰਾ ਹੈ, ਰਾਹੁਲ ਗਾਂਧੀ ਲੈ ਕੇ ਆਓ, ਦੇਸ਼ ਬਚਾਓ।
ਬਹੁਤ
Vote for Congress!